ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆ
ਉਹ ਅੰਦਰ ਜਾਇਓ ਮੁੜ ਕੇ ਮੈਂ ਭੱਜਣ ਨਹੀਂ ਦੇਣਾ ਕਮਰੇ ਦੀ ਲਾ ਕੇ ਕੁੰਡੀ।
ਕੋਈ ਚੱਕਰ ਨਹੀਂ
ਠੀਕ ਆ।
ਜਿੱਦੇ ਕਹਿੰਦੀ ਦੇਖ ਲੈ ਹੁਣ ਦੇਖਦੇ। ਆਓ ਦੇਖੀ ਇੱਕ ਕਿੱਥੇ ਚੜਿਆ।
ਦੇ ਤੂੰ
ਚੱਲ ਅੱਜ ਰਹਿ- ਆਪਾਂ ਰਹਿਣ ਦਿੰਦੇ ਇੰਟਰੋ ਦੇਣਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆ ਤੁਹਾਡਾ ਵਲੋਗ ਹੈ ਜੀ ਸਾ- ਸਾਡੇ ਗਵਾਣਾ ਕੋ
ਤੇ ਨਾ ਅੱਜ ਘਰੇ।
ਹਾਂ ਸਵੇਰ ਦੇ ਆਉਂਦੇ ਨੇ ਕਹਿੰਦੇ ਸਾਡੀ ਵੀਡੀਓ ਬਣਾ ਦੁਬਾਰਾ ਫੇਰ। ਅੱਜ ਮੈਂ ਇਹਨਾਂ ਨੂੰ ਪਹਿਲਾਂ ਕਹਿਤਾ ਜੇ ਇੱਕ ਉਹਨੂੰ ਉਹ ਅੰਦਰ ਜਾਇਓ ਮੁੜ ਕੇ ਮੈਂ ਭੱਜਣ ਨਹੀਂ ਦੇਣਾ ਕਮਰੇ ਦੀ ਲਾ ਕੇ ਕੁੰਡੀ।
ਇਹ ਕੌਣ? ਆਹ ਮੁੰਡਾ ਕਹਿੰਦਾ ਮੈਂ ਫੜੂੰਗਾ ਹੱਥ 'ਚ।
ਕੋਈ ਚੱਕਰ ਨਹੀਂ
ਠੀਕ ਆ।
ਅੱਛਾ।
ਕੋਈ ਚੱਕਰ ਨਹੀਂ ਕੋਈ ਕੋਈ ਚੱਕਰ ਨਹੀਂ ਕੋਈ ਚੱਕਰ ਨਹੀਂ ਕੋਈ ਚੱਕਰ ਨਹੀਂ
ਜੀ ਅੱਜ ਜੀ ਫੇਰ ਅਸੀਂ ਆ ਗਏ ਗਵਾਨਾ ਕੋਲ ਵੀਡੀਓ ਬਣਾਉਣ ਜੀ
ਉਰੇ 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 reaction ਦੇਖੋ ਇਹਨਾਂ ਦੇ ਖੁਸ਼ ਰਹਿਣਾ ਪੂਰੇ ਉੱਤੇ ਜਾ ਕੇ
ਜੀ
ਹਾਂ।
ਦੇਖੀ।
reaction ਪੂਰੇ ਹੀ ਉੱਤੇ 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 ਚੱਲਦੇ ਹੀ ਜਦੋਂ
ਜੀ ਜਿਹਨੂੰ ਜੀ ਸਾਡੀ ਵੀਡੀਓ ਅਸੀਂ ਚੱਲੇ ਉੱਤੇ
ਚਲ ਆ ਜਾ ਹੁਣ ਚੱਲਦੇ ਆ। ਬਸ ਕੱਟ ਦੇ ਕੱਟ।
ਚਲੋ ਉੱਪਰ ਜਾ ਕੇ ਦੇਖਦੇ ਆ।
ਮੈਂ ਬਾਹਰ ਹੀ ਆਪਣਾ ਆਹ ਮੈਂ ਤਾਂ ਮਾਈ ਗॉड
ਚਲੋ।
ਜੀ ਆ ਗਏ ਜੀ ਅਸੀਂ ਗਵਾਨਾ ਕੋਲ ਜੀ ਹੁਣ ਅੱਗੇ ਦੀ ਵੀਡੀਓ ਦੇਖਦੇ ਹਾਂ ਜੀ ਕਿੰਨੀ
ਆ ਗਈ ਹੁਣ ਗਵਾਨਾ ਕੋਲ ਹੁਣ ਦੇਖ ਕੀ ਆ
ਜੀ ਮੈਂ ਬਾਰੀਓ ਖੜਦਾ ਯਾਰ
ਰੁਕ ਜਾ ਰੁਕ ਜਾ ਆ ਜਾ।
ਕੀ? ਕੀ?
ਮੈਂ ਬਾਰੀਓ ਖੜਦਾ ਯਾਰ
ਬਾਹਰ ਬੁਰੇ ਨਹੀਂ ਹੋਣਾ।
ਓਏ ਆਇਆ ਹੱਥ ਨਾ ਵੜ
ਮਾਰੇ ਤੁਸੀਂ ਮੈਂ ਵੀ ਬੈੱਡਾਂ ਤੇ ਬੈਠ ਜਾਣਾ
ਉਹ ਤੇਰੇ ਕੋਲ ਹੀ ਤਾਂ ਫੜਾ ਫੜਾ ਦੇ ਨਹੀਂ ਬਾਬਾ ਇਹ
ਇਹ ਹਾਂ ਹਾਂ।
ਮੇਰੇ ਕੋਲ ਤਾਂ ਬਈ ਲੈ ਕੇ ਆਏ ਕੋਈ ਪੰਜੇ ਕਿੱਡੇ ਕਿੱਡੇ ਨੇ ਉਹ ਕੋਲ ਦਾ
ਠੀਕ ਆ।
ਆ ਜਾ ਦੇ ਨਹੀਂ ਲਾ
ਗਿਆ ਏ ਜੀ ਉਹ ਉਤਲੀ ਦਾਦੀ ਉਹਨੂੰ ਕੁੱਟੀ ਲਾ ਦੇ
ਓ ਬਈ ਮੈਂ ਨਹੀਂ ਲੋੜ ਆਇਆ
ਆ ਹੁਣ ਬਦਲ ਗਏ ਕਹਿੰਦਾ ਹੁਣ ਮੈਨੂੰ ਨਾ ਫੜਾਇਓ।
ਹਾਂ ਪਹਿਲਾਂ ਦੱਸੋ
ਜੀਤੇ ਤੇਰਾ ਕੀ ਜੀਤੇ ਤੂੰ।
ਕੋਈ ਚੱਕਰ ਨਹੀਂ
ਰੁਕ ਜਾ ਰੁਕ ਜਾ।
ਖੜਦਾ ਖੜਦਾ ਜੀ ਪਰ ਨਹੀਂ ਨਹੀਂ ਰੁਕ ਜਾ ਅੱਡ ਅਲੱਗ ਅਲੱਗ ਕਰਕੇ ਦੱਸੋ ਵੀ ਹਾਂ ਹਾਂ ਜੀਤੇ।
ਚੈਲੰਜ ਰੱਖਦੇ ਆ ਆਪਾਂ ਇੱਕ। ਨਾ ਚੈਲੰਜ ਰੱਖਦੇ ਆ ਬਈ ਜਿਹੜਾ ਫੜੂਗਾ ਉਹਨੂੰ ਜਿਹੜਾ ਕੋ ਕਹੂਗਾ ਉਹਨੂੰ ਫੜਾਵਾਂਗੇ ਉਹ।
ਬਈ ਆਪਣੀ ਬਸ ਆਵੇ ਮੈਂ
ਚਲੋ ਠੀਕ ਹੈ ਕੋਈ ਚੱਕਰ ਨਹੀਂ ਫੜਾ ਦੋ ਕੋਈ ਚੱਕਰ ਨਹੀਂ
ਹਾਂ ਠੀਕ ਹੈ।
ਠੀਕ ਹੈ ਨਾ ਮਛਲੀ ਵਾਲਾ
ਬਾਈ ਸਾਰੇ ਦਾ ਪਹਿਲੇ ਨੰਬਰ ਜੀ ਇਹਦਾ ਲੱਗਣਾ ਹੀ ਠੀਕ ਹੈ ਕਰਦੇ ਆ
ਨਹੀਂ ਪਹਿਲਾ ਨੰਬਰ ਜੀ ਇਹਦਾ ਲੱਗੂ
ਹੂੰ।
ਜਿਹਦੇ ਵਿੱਚ ਦਸ ਉਹ ਉਹ ਫੜੂਗਾ ਸਾਰਾ ਪਹਿਲਾਂ
ਵਾਟੀ ਮਛਲੀਆਂ ਨੇ
ਹਾਂ।
ਜੀਤੇ 10 ਆ ਗਿਆ ਠੀਕ ਆ।
ਚੱਲ ਠੀਕ ਆ ਚਲੋ ਚਾਰਾਂ ਚੋਂ ਗਿਣ ਲਓ ਹੁਣ ਆ
ਚਲੋ ਠੀਕ ਹੈ ਚਲ ਮੈਂ ਕਰਦਾ 20 20 20
ਮੈਂ ਗਿਣਦਾ ਮੈਂ ਗਿਣਦਾ
ਰੁਕ ਜਾ ਰੁਕ ਜਾ ਆਰਾਮ ਨਾਲ ਆਰਾਮ ਨਾਲ।
ਉਹ 20 20 ਸਾਲਾ 10 ਤੇ ਆ ਕੇ ਤੂੰ 100 ਤੇ ਕਰ ਦੇਗਾ ਹੌਲੀ ਹੌਲੀ
ਇੱਕ ਦੋ
ਹਾਂ।
10 ਗਿਣ।
ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਤਿੰਨ ਚਾਰ
ਉਹ ਚੱਲ ਤਿੰਨਾਂ ਚੋਂ ਗਿਣ ਲਓ ਉਹ ਕਹਿੰਦਾ ਮੈਂ ਨਹੀਂ ਆ।
ਦਸ ਦਸ ਆ ਗਿਆ ਇਹਦੇ ਆ ਲੈ ਮੈਂ ਗਿਣਾ
ਉਹ ਤਿੰਨਾਂ ਚੋਂ ਗਿਣ ਲੈਨੇ ਆ ਠੀਕ ਆ।
ਚੱਲ ਵੀ ਗਾਣਾ ਗਾਣਾ
ਤਿੰਨਾਂ ਚ
ਚੱਲ ਗਿਣ।
ਚੱਲ ਤੁਸੀਂ ਗਿਣੋ ਇੱਕ ਹੀ ਗਿਣੋ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ
ਚੱਲ ਭਾਈ ਕੋਈ ਚੱਕਰ ਨਹੀਂ ਕੋਈ ਚੱਕਰ ਨਹੀਂ ਡਰਨਾ ਡਰਨਾ
ਓਏ।
ਓ ਬਈ
ਭਾਈ ਮੈਂ ਨਹੀਂ ਕਰਦਾ ਮੈਂ ਨਹੀਂ ਕਰਦਾ ਓਏ।
ਲੈ ਹੁਣ ਸੀਸ ਨੂੰ ਫੜਾ ਗਿਆ ਸੀਸ ਕਿਉਂ ਹੁਣ ਕਿਉਂ
ਜੀਤੇ ਕਹਿ ਯਾਰ ਉਹਨੂੰ।
ਚੱਲ ਚੱਲ ਯਾਰ ਸਾਡੇ ਨਾਲ ਵਿੱਚ ਚੱਲ
ਉਹ ਮਾਤਾ ਤੇਰੇ ਕੀੜਾ
ਚੱਲ ਦੋਨਾਂ ਚ ਦੋਨਾਂ ਚ ਕਰ ਲਓ ਦੋਨਾਂ ਚ ਕਰ।
ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਚੱਲ ਵੀ
ਲੈ ਨਾ ਉਹ ਤਾਂ
ਲੈ, ਠੀਕ ਆ।
ਪੱਕਾ?
ਬੈੱਡਾਂ ਤੇ ਚੜ ਜਾਓ ਬਾਹਰ
ਇੱਧਰ ਦੱਸ ਦੇ।
ਹੁਣੇ ਦੱਸ ਦੇ ਤੂੰ ਜੇ ਮੈਨੂੰ ਬਸ ਕਰ
ਖੜਦਾ ਖੜਦਾ। ਡਰ ਤਾਂ ਨਹੀਂ ਲੱਗ ਰਿਹਾ। ਪੂਰਾ ਵੀ ਨਹੀਂ। ਐ ਤਾਂ ਦਲੇਰ ਆ ਜੀਤਾ। ਚਲੋ।
ਲੇਟ ਸਾਲਾ ਮਾੜਾ ਮੋਟਾ ਨਹੀਂ ਹੁੰਦਾ ਹੋਵੇ
ਪਹਿ- ਪਹਿਲਾਂ ਪਹਿਲਾਂ ਥੋੜਾ ਥੋੜਾ ਲੱਗ।
ਰੁਕ ਜਾ ਭਾਈ ਦੋ ਦੋ ਮਿੰਟ ਖੜ ਜਾਓ ਗਣਾ ਕਾਲਾ ਦੋ ਮਿੰਟ ਖੜ ਜਾ ਦੋ ਮਿੰਟ ਖੜ ਜਾ
ਹੁਣ ਕੀ ਹੋ ਗਿਆ? ਚਲ ਆ ਰੱਖਦਾ ਤਾਂ ਉਹ ਚੱਕਣਾ।
ਮੰਮੀ ਆਈ ਕੱਢੇ
ਸਾਰਾ ਦੰਦ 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 ਤਾਂ ਨਹੀਂ
ਨਾ।
ਦੰਦੀ ਨਹੀਂ ਵੜਦਾ।
ਬਾਏ ਨਾ
ਕੋਈ ਚੱਕਰ ਤਾਂ ਨਹੀਂ ਹੋਊਗਾ।
ਕੋਈ ਚੱਕਰ ਨਹੀਂ ਆ ਦੇ।
ਬੱਬਣ ਆਇਆ ਕਰ ਕੋਲ ਆਇਆ ਲੈ ਕੇ।
ਕੋਲ ਆ ਚਲੇ ਆ ਕੋਲ ਚਲੇ ਆ।
ਨਾ ਆਹ ਦੇ ਮੈਂ ਤਾਂ ਉਰੇ ਖੜੂੰਗਾ ਬਈ।
ਉਹ ਜੰਗ ਦੀ ਕਾਨੇ
ਨਹੀਂ ਨਹੀਂ ਕੋਲ ਚਲੇ ਆ।
ਚੈਲੰਜ ਆ ਬਈ ਉਹਦੇ ਲਈ ਜਿਹਨੇ ਚੱਕ ਲਿਆ ਉਹਨੂੰ ਜੋ ਕਹੂਗਾ ਮੈਂ ਉਹਨੂੰ ਉਹ ਖਿਲਾਊਂਗਾ।
ਦਸ ਜੀ ਚੱਕ ਲੈ
ਓਏ ਹੋ ਜਾ ਕੇ ਦਸ ਹੈ ਨਹੀਂ
ਚੱਲ। ਉਹ ਤਾਂ ਹੁਣ ਸਾਰਿਆਂ ਦੇ ਮੂੰਹ ਜੇ ਉੜ ਗਿਆ ਹੁਣ ਪਹਿਲਾਂ ਤਾਂ ਬਹੁਤ ਕਹਿੰਦੇ ਸੀ ਕੋਈ ਨਾ ਕੋਈ ਨਾ
ਨਹੀਂ ਇਹਦੇ 10 ਆਇਆ ਆਪਾਂ ਚੱਕ ਲਿਆ ਓਏ।
ਚੱਲ।
ਤੂੰ ਚੱਕੇਗਾ ਚੱਲ।
ਦਸ ਮਾਂ ਲੈ ਲਾ ਲੈ ਲਾ ਲੈ ਕੋਈ ਨਾ ਹੋ ਗਿਆ
ਤੇਰਾ ਮੇਰਾ ਤਾਂ ਮਾਸ ਤੋਂ ਡਰ ਲੱਗਦਾ ਓਏ ਪਰੇ ਹਟ ਜਾ ਮਾਰਿਓ ਓਏ ਦੇਖਦਾ ਦੇਖ ਲੈ ਕਿਵੇਂ ਆ ਸਾ ਜੀਭ ਕੱਢੀ ਆ ਪਹਿਲੇ ਇਹਨੇ ਆਪਾਂ ਨੂੰ
ਇੱਕ ਵਾਰ ਸਾਰਾ ਹੱਥ ਦਾ ਲਾ ਲਈਏ ਹੱਥ ਉੱਤੇ ਲਾ ਲਾ ਮਾਂ
ਹੱਥ ਲਾ ਲਾ ਹੱਥ ਲਾ ਲਾ।
ਆ ਬੱਬਾ ਆਇਆ
ਸਾਲੇ ਕਬੂਤਰ ਸਾਰੇ ਡਰਦੇ ਵੀ ਤੇ ਲਾ ਲਾ ਜੀ ਮਾੜਾ ਹੱਥ ਲਾ ਲਾ ਉਰੇ ਲਾ ਲਾ
ਅਜੀਬ ਕਰਦਾ ਆ ਸਾਨੂੰ ਬਹੁਤ ਡਰ ਲੱਗਦਾ। ਆਇਆ।
ਨਾ।
ਸਾਲੇ ਕਾ ਕਬੂਤਰ ਆ ਉਹ।
ਮਾਰੀ ਨਾ। ਓ ਹੈਲੋ ਵਾਲੇ ਪਿੱਛੇ ਦਾ ਬੈਠ ਗਿਆ ਉਹ ਹੁਣ ਕਿੱਥੇ ਪਈ
ਉਹ ਪਿੱਛੇ ਵੜ ਪਿੱਛੇ ਵੜ
ਲਾ ਕੇ ਦੇਖ ਜੀਤੇ ਹੱਥ।
ਆ ਕਿੱਥੇ ਪਈ ਆ। ਉਹ
ਐਡਾ ਸੱਪ ਆ ਓਏ।
ਉਹ ਸਾਲਿਆ ਮੈਨੂੰ ਨਾ ਦਿਓ ਫੜਾ ਸਾਲੀ ਗੋਵਾ ਨਾ
ਮੈਂ ਕੀ ਕਰਾਇਆ?
ਲਾ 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 ਖਾ ਬਣਾਉਣੇ ਚੈੱਕ ਕਰਕੇ ਨਾ ਮੇਰੇ ਕੋਲ ਆਇਆ ਇੱਕ
ਮੈਨੂੰ ਹੀ ਆਉਂਦਾ ਯਾਰ
ਚਲ ਉੱਥੇ ਖੜ ਉੱਥੇ
ਆਹੋ ਕੋਲ ਹੋ ਜਾ।
ਇਹ ਢੱਡ ਤੇ ਰੱਖ ਦੇ ਅਜੀਬ ਤਾਂ ਨਹੀਂ ਇਹ ਕੱਢੂਗਾ
ਚੱਲ ਮੇਰੇ ਬਾਈ ਫੜਾਉਣੀ ਫੜਾਉਣੀ ਨਹੀਂ
ਹੈ?
ਚੱਲ ਮੈਂ ਲਵਾਰੀ ਤੇ ਚੜਦਾ ਇੱਕ ਜਣਾ
ਫੜਾਉਣੀ ਫੜਾਉਣੀ ਨਹੀਂ
ਫੜਾਉਣੀ ਨਹੀਂ ਫਿਰ ਕੀ ਕਰ- ਤੂੰ ਤਾਂ ਕਹਿੰਦਾ ਮੈਂ ਫੜੂੰਗਾ ਥੱਲੇ ਤਾਂ-
ਬੈੱਡ ਤੇ ਚੜ ਬੈੱਡ ਤੇ ਚੜੇ ਇੱਕ ਜਣਾ
ਉਹ ਨਹੀਂ ਉਹ ਆਪਣੇ ਗਲਾ ਆਪਣੇ ਗਲਾ
ਉਰੇ ਰੱਖ ਦੇ ਤੇਰੇ
ਮੈਂ ਕੁੰਡੀ ਖੋਲ ਉਹ ਭੈਣ ਦਾ ਕੁੰਡੀ ਖੋਲ ਕੁੰਡੀ ਖੋਲ ਮੈਨੂੰ
ਨਹੀਂ ਯਾਰ ਬਾਬਾ ਨੇ ਤੈਨੂੰ ਕਿਹਾ ਨਾ
ਬਾ ਠੀਕ ਆ ਯਾਰ।
ਬਾਹਰ ਕਰਦਾ ਮੈਨੂੰ ਬਾਹਰ
ਥੱਲੋਂ reaction ਦੇਖਣੇ ਵਾਲੇ ਸੀਗੇ ਹੁਣ ਦੇਖ ਲਓ ਇੱਕ ਉਹ ਚੜ ਗਿਆ ਦੋ ਆ ਖੜੇ ਨੇ ਜੀਤੇ ਹੈਲੋ ਕਰ ਦੇ।
ਥੱਲੇ ਉਹਦਾ ਥੱਲੇ ਉਹਦਾ ਬੜੇ ਕਹਿੰਦੇ ਸੀ।
ਮੇਰੀ ਕੇ ਵੜ ਕੇ ਮੇਰੀ ਰਖਾ ਦੇ
ਅੱਜ ਆਪਾਂ ਮਗੀ ਉਹ ਨਾ ਉਹ ਬੱਬੇ
ਆਓ ਦੇਖੀ ਇੱਕ ਕਿੱਥੇ ਚੜਿਆ। ਜੱਦੇ ਕਹਿੰਦੇ ਸੀ ਦੇਖ ਲੈ ਹੁਣ ਦੇਖ ਦੇ ਕਿੱਥੇ ਕਿੱਥੇ ਚੜੇ ਬੈਠੇ ਨੇ। ਆਓ ਦੇਖੀ ਉਧਰ।
ਬਾਬਾ ਬਾਸ ਮਾਰ ਗਿਆ ਨਾ ਯਾਰ ਬਾਬਾ ਕਿਉਂ
ਉਹ ਪਾਪੂ ਲੈਣ ਆਇਆ ਉਹ ਪਿੱਛੇ ਬੈਂਦਾ ਤੁਹਾਡੇ ਲੱਗਦਾ ਜੀਭ ਤੋਂ ਬਾਹਰ ਕੱਢਦਾ
ਬੈਠ ਜੀਤੇ।
ਹਾਂ ਵੇ ਦੱਸ ਹੋ ਗਿਆ।
ਕਿਵੇਂ ਦਾ ਲੱਗਿਆ ਤੈਨੂੰ ਇਹ?
ਉਧਰੋਂ ਹਨੇਰਾ ਪੈਂਦਾ ਉਧਰ ਨਹੀਂ ਚੜ ਉਧਰ ਆ
ਵਧੀਆ ਲੱਗਿਆ ਜੀ ਵਧੀਆ ਲੱਗੀ।
ਬਾਈ ਵਧੀਆ ਲੱਗਿਆ।
ਤੁਸੀਂ ਡਰਦੇ ਕਾਹਤੇ ਹੋ? ਥੱਲੇ ਤਾਂ ਬਹੁਤ ਦਲੇਰ ਬਣੇ ਸੀ।
ਮੇਰੇ ਜਦੋਂ ਨਾ ਕੋਲ ਜਾਂਦੇ ਨਾ ਉਦੋਂ ਪਤਾ ਤੇਰੇ ਕੀ ਹੁੰਦਾ।
ਕੀ ਹੁੰਦਾ?
ਮੈਂ ਠਗਦਾ ਕਰ ਦਿੰਦਾ ਕਹਿੰਦਾ ਕਹਿੰਦਾ ਪਰੇ ਹੋਇਆ ਨਾ ਪਰੇ ਹੋਇਆ। ਕਹਿੰਦੇ ਹੋਰ ਵੀ ਕਿਹੜਾ ਦੱਸੋ ਕਿਹੜਾ ਕਿਵੇਂ ਕਿਵੇਂ ਲੱਗਿਆ ਤੁਹਾਨੂੰ ਦੋ
ਆਹ ਬੰਦਾ ਆਹ ਦੇਖ ਲਮਾਰੀ ਦੇ ਬਾਤ ਹੀ ਚੜਿਆ ਏ। ਉੱਥੇ ਬੜਾ ਕਹਿੰਦਾ ਸੀ ਮੈਂ ਅੱਜ ਕਹਿੰਦਾ ਮੈਂ ਅੱਜ ਹੱਥ 'ਚ ਫੜੂੰਗਾ ਅੱਜ ਵੀਡੀਓ ਬਣਾਉਣੀ।
ਬਾਈ ਆਪਣੀ ਵੀ ਕੋਈ ਵੀਡੀਓ ਦਿਖਾ ਦਿਓ ਮੰਮੀ ਆਇਆ ਕਰਕੇ ਬਸ ਤੂੰ ਓਏ ਥੱਲੇ ਕਰ ਜਾਣਾ ਫਿਰ ਤੂੰ ਸਾਡੇ ਪਿੱਛੇ ਪਾਉਣਾ
ਉਹ ਬੱਬਲ ਹੈ ਉਹ ਬੱਬਲ ਹੈ ਉਹ ਬੜੇ ਮੜਿਆੜੀ ਕਹਿੰਦੇ ਜਿਹੜਾ ਚਿੜੀਆਂ ਦੀ ਵੀਡੀਓ ਬਾਰੇ।
ਚਿੜੀਆਂ ਦੀ ਪਾਵਾਂਗੇ। ਤੂੰ ਇਹਦੇ ਤੂੰ ਇਹਦੇ ਬਾਰੇ ਦੱਸ ਕੀ ਕਹਿਣਾ ਚਾਹੇਗਾ?
ਚਿੜੀਆਂ ਦੇ ਇਹਦੇ ਬਾਰੇ ਤਾਂ ਜੀ ਕੋਈ ਨਹੀਂ।
ਥੱਲੇ ਕਰ ਗਿਆ ਓਏ
ਹੈ?
ਉਹ ਜੀਭਾਂ ਕੁੱਕਣ ਕਰਦਾ
ਔਰ ਬਸ ਹੀ ਵਧੀਆ ਲੱਗੇ ਸਾਨੂੰ ਤਾਂ ਜੀ।
ਸਾਨੂੰ ਹੁਣ ਬਾਈ ਇੱਥੇ ਹੁਣ ਬਾਈ ਸਾਨੂੰ ਬਾਈ ਕਿਰਪਾ ਕਰਕੇ ਹੁਣ ਸਾਨੂੰ ਬਾਈ ਇੱਥੇ ਚੜ
ਹੋਰ ਨਹੀਂ ਉਹ ਨਾ
ਸਾਨੂੰ ਸਾਰਿਆਂ ਦਾ ਹੱਥ ਲਵਾਉਣਾ ਇੱਕ ਇੱਕ ਵਾਰ।
ਨਹੀਂ ਨਹੀਂ
ਪੂੰਛ ਸਾਲਿਆ ਫੜਿਆ ਹੋਇਆ ਉਹ ਫੜਿਆ ਹੋਇਆ ਇੱਧਰ ਨੂੰ ਮੂੰਹ ਆ ਮੇਰੇ ਕਨੀ
ਤੇਰੀ ਦਾ
ਲੈ।
ਅਸੀਂ ਆ ਬਈ
ਆ ਤੂੰ ਤਾਂ ਇੱਧਰ ਕਰਦਾ
ਉਹ ਨਹੀਂ ਕਰਦਾ।
ਲੈ
ਹਾਂ ਤੇ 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 ਇੱਕਣ ਭੱਜਦਾ।
ਲੈ ਲੈ ਬਾਲਾ ਨਾ।
ਉਹ ਪਿੱਛੇ ਪੈਂਦਾ ਸਾਲਿਆ ਉਹ ਲਾ ਲਾ ਤੇ ਇਹਨੇ ਇਹਨੇ ਗੱਦੇ ਤੇ ਛੱਡ ਦੇਣਾ।
ਆਈ ਗਿਆ ਯਾਰ ਉਹ ਤੈਨੂੰ ਲੈ ਲਾ ਦੇ
ਮੈਂ ਕਹਿੰਦਾ ਫਿਰ।
ਲੈ ਅਸੀਸ ਦਲੇਰ ਨਿਕਲਿਆ ਜੀਤੇ ਨਾਲੋਂ।
ਜੀ ਆਹ ਦੇਖੋ ਜੀ ਕਿੰਨਾ ਵਧੀਆ ਫੀਲ ਆਉਂਦਾ ਜੀ ਆਹ ਦੇਖੋ ਜੀ ਕੁਝ ਨਹੀਂ ਕਹਿੰਦਾ ਜੀ ਅਸੀਂ ਰਾਏ ਉਹ ਥੱਲੇ ਗਿਰ ਜਾਣਾ ਇਹਨੇ ਜੀ ਅਸੀਂ ਅਸੀਂ ਜੀ ਹੋਈਆਂ ਡਰੀ ਜਾਂਦੇ ਆ ਜੀ ਇਹ ਕੁਝ ਨਹੀਂ ਕਹਿੰਦਾ ਜੀ ਆਹ ਦੇਖੋ ਜੀ ਅਸੀਂ ਹੱਥ ਵੀ ਲਾ ਕੇ ਦੇਖ ਲਿਆ ਜੀ ਕੁਝ ਨਹੀਂ ਕਹਿੰਦਾ ਜੀ ਅਸੀਂ ਹੋਈਆਂ ਡਰੀ ਜਾਂਦੇ ਉਹ ਤੈਨੂੰ ਹੋਇਆ ਦੇਖਦਾ ਉਹ ਨਹੀਂ ਆਹ ਦੇਖੋ ਜੀ ਹੋਈਆਂ ਅਸੀਂ ਡਰੀ ਜਾਂਦੇ ਆ ਇਹਦਾ ਜੀ ਆਹ
ਚੱਲ ਲੱਗ ਗਿਆ ਆਇਆ ਕਰੀ ਲਾਈ ਮੜੇ ਸਾਲੇ ਦਾ ਕੋਲ ਛੱਡ ਦੇਣਾ ਉਹਦਾ ਫੁੱਦੂ ਆ
ਨਹੀਂ।
ਉਹ ਹਾਂ ਮੱਕੜੀ ਦਿਖਾ ਦੇ ਇਹਨਾਂ ਨੂੰ।
ਮੱਕੜੀ ਦਿਖਾ ਦੇ ਮੱਕੜੀ ਦਿਖਾ ਦੇ ਮੇਰੇ
ਉਹ ਸਾਰੇ ਸਾਨੂੰ ਕਿਵੇਂ ਗੱਲ ਹੋਊ ਆਪਾਂ ਦੇਖਾਂਗੇ ਮੈਂ ਹੱਥ ਫੜੂ
ਮੱਕੜੀ ਦਿਖਾ ਦੇ।
ਮੱਕੜੀ ਮੈਨੂੰ ਲੱਗਦਾ ਉੱਧਰ ਪਈ ਆ ਸ਼ਾਇਦ। ਚੱਲ ਮੈਂ ਲੈ ਕੇ ਆਇਆ ਚੱਕ ਕੇ।
ਚੱਲ ਨੇ ਤੁਸੀਂ ਇਹਨੂੰ।
ਇਹਨੇ ਤਾਂ ਅੰਦਰ ਕਰ ਜਾ ਯਾਰ ਉਹ ਵੀਰ ਬਣ ਕੇ ਤੂੰ ਅੰਦਰ ਕਰ ਜਾ ਯਾਰ ਕਰੀ ਨਾ ਕਰੀ ਨਾ ਅੰਦਰ ਨਾ ਕਰੀ
ਇੱਕ ਮਿੰਟ ਇੱਕ ਮਿੰਟ ਕਹਿੰਦਾ
ਓਏ ਬੈਠਾ ਹੀ ਆ।
ਬੈਠਾ ਹੀ ਹੈ ਕੌਣ ਯਾਰ ਮੈਂ ਕੱਟ ਕਰਦੀ ਆ ਵਾਲੀ ਹੱਥ
ਇਹ ਉਹ ਕਿੰਨੀ ਕੁ ਡੱਬੀ ਜੋ ਜੀ ਆ ਇਹਦਾ ਨਾਮ ਗੋਆ।
ਅਲੀ ਕਿੰਨੀ ਆ
ਕਿੰਨੀ ਕੁ ਡੱਬੀ ਜੋ।
ਕਿਵੇਂ ਆ ਇਹ?
ਠੀਕ ਆ ਬਾਈ ਟੋਪਰੀ ਆ।
ਇਹ ਤਾਂ ਯਾਰ ਲੋਟ ਆ ਇਹ ਲੋਟ
ਟੋਪ ਵਧੀਆ
ਇਹਦਾ ਬਚਾ ਹਜੇ ਬੜੀ ਹੋਊਗੀ ਇਹ।
ਐਡੀ ਹੋਣਾ ਲਿਆ ਮੈਂ ਹੱਥ ਦੇ।
ਨਹੀਂ।
ਉਹ ਸਾ ਉਹ
ਛੱਡ ਦੇਗਾ। ਫਿਰ ਬੜੀ ਹੋਈ ਦੀ ਲੱਭੇ ਹੋਰ ਕਿਤੇ।
ਚੱਲ ਐ ਕਰ ਯਾਰ ਮਾਜੀ ਜਿਹੜੇ ਮਛਲੀ ਵੀਡੀਓ ਭੇਜਦੇ ਆ ਮੇਰੇ ਆੜੀ ਜਾਂਦੇ ਨੇ।
ਮਛਲੀਆਂ ਆ ਦੇਖ।
ਹੁਣ ਬਾਈ ਮੈਨੂੰ ਉਹੀ
ਰੁਕ ਜਾ। ਲਾਈਟ ਲਾ ਲੈਂਦੇ ਲਾਈਟ ਲਾ ਲੈਂਦੇ।
ਉਹ ਮੇਰੇ ਬਾਰੇ ਕੁਝ ਕਹਿਣਾ ਸੀ ਉਹ ਯਾਰ ਮਾਰ ਦੇ ਮੈਨੂੰ ਓਏ ਇਹਦਾ ਪਿੱਛੇ ਪੈ ਜਾਣਾ ਤੇਰੇ ਉਹ ਦੇਖੋ
ਦੇਖ। ਤੂੰ ਕੀ ਕਹਿੰਦਾ ਸੀ? ਕਹਿ ਕੀ ਕਹਿਣਾ?
ਉਹ ਲੈਟ ਲਾਤੀ ਹੋਈ ਉਹਨੇ
ਜੀ ਆ ਜਿਹੜਾ ਆਪਾਂ ਜਾਨਵਰ ਦੇਖਦੇ ਹਾਂ ਜੀ ਇਹਦਾ ਨਾਮ ਗਵਾਨਾ ਹੈ ਜੀ। ਇਹ ਜਾਨਵਰ
ਤੁਸੀਂ ਐਂ ਦੱਸੋ ਇਹਦਾ ਨਾਮ ਕੀ ਰੱਖੀਏ?
ਜੇ ਇਹਦਾ ਨਾਮ ਹੀ ਗਵਾਨਾ ਰੱਖਦੀ ਵਧੀਆ
ਓਏ ਗਵਾਨ
ਇਹਦਾ ਨਾਮ ਗਵਾਨਾ ਤਾਂ ਹੈਗਾ ਹੀ ਇਹ ਨਕਲੀ
ਲੱਗਦਾ
ਹਾਂ ਹਾਂ
ਆ ਇਹ ਨਾਮ ਰੱਖਦੇ ਆ ਉਹ ਆ ਬੱਬਲ ਰੋਕ ਰੱਖਦੇ ਰੋਕ।
ਬੱਬਲ ਨਾ ਇਹਦਾ ਨਾਮ ਹੀ ਆਪਾਂ
ਹੈ?
ਰੋਕ
ਰੱਖਦੇ ਗਵਾਨਾ ਵਧੀਆ ਲੱਗੂ ਬਈ
ਦਾ ਰੋਕ।
ਇਹਦਾ ਰੋਕ ਰੱਖਦੇ ਰੋਕ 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 ਰੱਖਦੇ ਦਾ ਨਾਮ ਰੋਕ
ਨਾ ਬੱਬਲ ਤੇਰੇ ਕੋਲ ਨੂੰ ਆਉਂਦੀ ਆ ਸਾਡੀ ਆਪਣਾ ਫੜ ਲਾ।
ਰੋਕ? ਬਾ ਠੀਕ।
ਤੇਰੇ ਕੋਲ ਲੱਗ ਗਈ ਹੋਊਗੀ ਫੜ ਲਾ ਉਹਨੂੰ
ਓ ਬੱਬਲ ਕੋਈ ਨਾ ਬੈਠੀ ਰਹਿੰਦੀ ਯਾਰ ਬਹਿ ਗਈ
ਹੂੰ।
ਮਾਰ ਕੇ ਦੇਖਾ ਦੰਦੀ ਤੇ ਨਹੀਂ ਵੱਜੂ
ਨਹੀਂ ਵੜਦੀ ਲੱਗਦੀ।
ਨਹੀਂ ਦੰਦੀ ਨਹੀਂ ਵੜਦੀ।
ਸੱਪ ਜਿੱਕਣ ਆ ਇਹਦਾ।
ਦੇਖਾਂ
ਉੜ ਗਏ ਨੇ ਹੱਥ ਫੇਰ। ਆ ਦੇਖ ਇਹਦਾ ਇੰਨੀ ਸਾਊ ਆ ਦੇਖੀ।
ਸ਼ਾਇਦ ਉਹ ਇਹਦੇ ਸਾਹਮਣੇ ਤੇ ਜੋ ਵੀ ਫੇਲ ਆ।
ਇਹਨੇ ਸੌ ਜਾਣਾ। ਉਹ ਤੇ ਸੌ ਗਈ।
ਮੈਂ ਦੇਖ ਲਿਆ ਓਏ ਅੱਜ ਤਾਂ। ਉਹ ਸੋ ਉਹ ਸੋ ਜਾਂਦੀ ਆ।
ਹਾਂ।
ਮੇਰੇ ਬਾਲ ਤਾਂ ਐਂ ਦੇਖਦੀ ਆ ਬਿੰਗੀ ਬਿੰਗੀ ਬਿੰਗੀ
ਉਹਨੂੰ ਤਾਂ
ਟਿੱਕੀ ਟੇਡਾ ਕਰ ਖੱਡਾ ਨਹੀਂ ਬਾਂਹ
ਇਹ ਸਾਲੇ ਹੱਥ ਲਾਈ ਡਰਦੀ ਕੋਈ ਚੱਕਰ ਨਹੀਂ ਬਾਬਾ ਜੀ ਆਪਣੀ ਮਾਂ
ਉਹ ਇਹ ਅੰਦਰ ਹੀ ਇੱਕ ਮਿੰਟ ਦੇਖੀ ਦੇਖੀ।
ਮੇਰੀ ਵੀਡੀਓ
ਆਹ ਬੰਦਾ ਜਿਹੜਾ ਨਾ ਇਹ ਬਸ ਡਾਇਲੌਗ ਹੀ ਮਾਰਦਾ ਕੋਈ ਚੱਕਰ ਨਹੀਂ ਵੀਰੇ ਕੋਈ ਚੱਕਰ ਨਹੀਂ। ਦੇਖੀ ਹੁਣ ਦੇਖੀ ਇਹਦਾ ਮੂੰਹ।
ਓਏ।
ਤੂੰ ਮੇਰਾ ਅੜੀ ਅੜੀ ਆ ਤੂੰ ਮੇਰਾ ਅੜੀ ਬਣੇਗਾ
ਆਦੀ ਮਤ ਕਰਨਾ ਖਰਾਬੀ ਮਤ ਕਰਨਾ ਇਹ ਕੌਣ ਆ ਨਾ ਥੱਪੜ
ਹੂੰ।
ਜੀ ਜਿਹਨੂੰ ਸਾਡੀ ਵੀਡੀਓ ਜੀ ਪਸੰਦ ਆਈ ਜੀ ਉਹ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਸਬਸਕ੍ਰਾਈਬ ਕਰੇ ਤੇ ਜਿਹਨ- ਜਿਹਨੇ ਅਗਲੀ ਵੀਡੀਓ ਦੇਖਣੀ ਹੈ ਜੀ ਉਹ ਅਗਲੇ ਕਮੈਂਟ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਦੱਸੋ
ਜ਼ਰੂਰ ਦੱਸੋ, ਹਨਾ ਵੀ?
ਤੁਹਾਡੇ ਨਾਲ ਬਣਾਇਆ ਕਰਾਂਗੇ ਯਾਰ ਆਪਾਂ ਚੈਲੰਜ ਵੀਡੀਓ
ਹਾਂ
ਠੀਕ ਹੈ ਜੀ
ਠੀਕ ਆ ਤੁਹਾਨੂੰ ਚੈਲੰਜ ਦਿਆ ਕਰਾਂਗੇ
ਡਨ ਹੈ ਜੀ
ਡਨ ਹੈ ਜੀ ਪੂਰੀ
ਜੀ ਤਾਂ ਚੈਲੰਜ ਪੂਰਾ ਨਾ ਹੋਇਆ ਫਿਰ ਆ ਇਹਦੇ ਵਿੱਚ ਬੈਠਿਆ ਕਰਨਾ ਮੈਂ ਇਹਦੇ ਨਾਲ
ਡੀ
ਹੁਣ ਉਹ ਢਿੱਲਾ ਜਿਹਾ ਮੂੰਹ ਕਰਕੇ ਕਾਹਤੇ ਬਣਾਇਆ
ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ
ਯਾਰ ਬੱਬਲ ਯਾਰ ਗੱਲ
ਹਾਂ।
ਤੇ ਸ਼ੇਅਰ ਕਰਿਓ ਤੇ ਕਮੈਂਟ ਕਰਿਓ
ਓ ਯਾਰ ਗੱਲ ਪਤਾ
ਹਾਂ।
ਜੀ ਆਹ ਮੁੰਡੇ ਦੀ ਤਾਂ
ਅਗਲੀ ਵੀਡੀਓ 'ਚ ਕੀ ਕਰਨਾ ਜੀਤੇ
ਬਾਈ ਹੈ ਨਾ ਅਗਲੀ ਨੇ ਵੀਡੀਓ 'ਚ ਬਾਈ ਆਪਾਂ ਇੱਕ ਚੈਲੰਜ ਰੱਖਣ ਲੱਗੇ ਵੀ ਜਿਹੜਾ ਹਾਰ ਗਈ ਉਹ ਹੀ ਗਵਾਣਾ ਜੀ ਬਾਕਸ ਦੇ ਵਿੱਚ ਬੈਠੂਗਾ ਜੀ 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 ਉਹਨੂੰ ਵੀ ਇੱਕ ਰਾਤ ਕਢਾਉਣੀ ਪੈਣੀ ਆ ਬਾਈ ਹੈ ਨਾ ਅਗ
ਹਾਂ ਨਹੀਂ ਇੱਕ ਰਾਤ ਦਾ ਵੱਧ
ਇੱਕ
ਇੱਕ ਘੰਟਾ
ਅਗਲੀ
ਘੰਟਾ ਇੱਕ ਘੰਟਾ।
ਇੱਕ ਘੰਟਾ
ਇੱਕ ਘੰਟਾ ਹੀ ਫਿਰ ਹੀ ਅਗਲੀ ਅਗਲ ਅਗਲੇ ਐਪੀਸੋਡ 'ਚ ਹੀ ਦੇਖਾਂਗੇ ਕੀ ਕੋਈ ਬਣਦਾ ਜੀ
ਹਨੇ ਮਾਰ ਫੇਰ ਉਹਦਾ ਮਨ ਜੀ ਕਰਦਾ ਫੇਰ ਉਹਦਾ ਬਾਹਰ ਨਿਕਲਣ ਨੂੰ ਮੇਰਾ ਆੜੀ ਆ
ਹਾਂ
ਧੰਨਵਾਦ ਜੇ ਕਿ ਨੂੰ ਬੜੀ ਵਧੀਆ ਲੱਗੀ ਵੀਡੀਓ ਜੀ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ
ਫੋਲੋ ਕਰਿਓ ਨਾਲ
ਹਾਂ
ਲਾਈਕ ਕਰੋ ਜੀ
ਬਾਈ
ਹਾਂ ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬਾਏ ਬਾਏ।
ਬਾਏ ਬਾਏ।